ਤੇ ਜਿਹੜੇ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰਦੇ ਆ, ਇਹ ਜਦੋਂ ਪੰਜਾਬ ਵਿੱਚ ਆਇਆ ਸੀ ਸਭ ਤੋਂ ਪਹਿਲਾਂ ਮੈਂ ਵਿਰੋਧ ਇਹਦਾ ਕੀਤਾ ਸੀ, ਪਰ ਤੁਸੀਂ ਲੋਕਾਂ ਨੇ ਇਹਦਾ ਸਾਥ ਕੀਤਾ। ਅਸੀਂ ਉਹਨਾਂ ਲੋਕਾਂ ਦੇ ਹੱਥ ਆਪਣੇ ਪੰਥ ਦੀ ਵਾਗਡੋਰ ਦੇ ਦੇ ਦਿੰਦੇ ਆ ਜਿਨ੍ਹਾਂ ਨੂੰ ਪੰਥ ਬਾਰੇ ਕੋਈ ਵਾਹ ਵਾਸਤਾ ਹੀ ਨਹੀਂ ਹੁੰਦਾ। ਅੱਜ ਡੌਂਡੀ ਪਿੱਟਣ ਦਾ ਗੁਰਮੁਖੋ ਕੋਈ ਫਾਇਦਾ ਨਹੀਂ। ਉਹਨੇ ਪਹਿਲਾਂ ਤੁਹਾਨੂੰ ਬੁੱਧੂ ਬਣਾ ਕਰਕੇ ਨਜ਼ਾਰੇ ਲਏ, ਅੱਜ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬਹਿ ਕੇ ਤੁਹਾਡਾ ਲੁੱਟਿਆ ਹੋਇਆ ਧਨ ਐਸ਼ ਪ੍ਰਸਤੀ ਕਰਦਾ, ਨਾਲੇ ਉਹ ਤੇ ਨਾਲੇ ਉਹਦਾ ਪਰਿਵਾਰ। ਸ਼੍ਰੋਮਣੀ ਅਕਾਲੀ ਦਲ ਜਦੋਂ ਹੋਂਦ ਵਿੱਚ ਆਇਆ ਸੀ ਨਾ, ਇਹ ਬਾਦਲ ਪਰਿਵਾਰ ਅੰਗਰੇਜ਼ ਦਾ ਕੈਟ ਸੀ ਤੇ ਪੰਥ ਨਾਲ ਗਦਾਰੀ ਕਰਦਾ ਸੀ। ਪਰ ਸਾਡੀ ਕੌਮ ਦੀ ਤਰਾਸਦੀ, ਅਸੀਂ ਉਸ ਪੰਥ ਦੇ ਗਦਾਰ ਪਰਿਵਾਰ ਨੂੰ ਵੋਟਾਂ ਪਾ ਕਰਕੇ ਤੇ ਪੱਚੀ ਸਾਲ ਰਾਜ ਸੱਤਾ ਵਿੱਚ ਲਿਆਂਦਾ ਕੀਹਨੇ? ਆਪਾਂ ਸਾਰਿਆਂ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਗੁਰਮੁਖਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਕਾਫੀ ਸਮੇਂ ਤੋਂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਮਿਲ ਕਰਕੇ ਬੈਠੀ ਹੋਈ ਸਮੁੱਚੀ ਸਾਧ ਸੰਗਤ ਜੀ, ਆਓ ਇੱਕੇ ਵਾਰ ਕਹਿਣ ਤੇ ਉੱਚੀ ਆਵਾਜ਼ ਵਿੱਚ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖਾਂ ਨੇ ਸਟੇਜ ਤੋਂ ਕੁਝ ਸ਼ਬਦ ਇਤਰਾਜ਼ਯੋਗ ਬਿਆਨ ਕੀਤੇ ਹੈ, ਪਰ ਉਹਨਾਂ ਸ਼ਬਦਾਂ ਦਾ ਕੋਈ ਅਰਥ ਨਹੀਂ ਰਹਿ ਗਿਆ। ਸਭ ਤੋਂ ਪਹਿਲਾਂ ਅਸਲੀਅਤ ਧੁੰਮੇ ਦੀ ਅੱਜ ਤੋਂ ਵੀਹ ਸਾਲ ਮੈਂ ਮੀਡੀਏ ਤੇ ਲੋਕਾਂ ਦੀ ਕਚਹਿਰੀ ਵਿੱਚ ਰੱਖੀ ਸੀ, ਪਰ ਲੋਕਾਂ ਨੇ ਅਸਰ ਨਹੀਂ ਕੀਤਾ। ਸਾਡੇ ਹਾਲਾਤ ਕੌਮ ਦੇ ਇਹ ਬਣ ਗਏ ਐ, ਜਦੋਂ ਬਗਾਨਾ ਬੰਦਾ ਗੈਰ ਪੰਥਕ ਸਾਡਾ ਘਰ ਘਰ ਲੁੱਟ ਕੇ ਲੈ ਜਾਂਦਾ ਸੀ, ਉਦੋਂ ਰੌਲਾ ਪਾਉਣੇ ਆ। ਜਦੋਂ ਰੌਲਾ ਪਾਉਣ ਦਾ ਸਮਾਂ ਹੁੰਦਾ ਹੈ, ਜਿਹੜਾ ਸਾਨੂੰ ਕੋਈ ਜਾਣਕਾਰੀ ਦਿੰਦਾ ਉਹਦੇ ਤੇ ਅਸੀਂ ਅਸਰ ਨਹੀਂ ਕਰਦੇ। ਅੱਜ ਤੋਂ ਵੀਹ ਸਾਲ ਪਹਿਲਾਂ ਤਿੰਨ ਵਾਰ ਪ੍ਰੈਸ ਕਰਕੇ ਧੁੰਮੇ ਬਾਰੇ ਕਿਹਾ ਸੀ ਕਿ ਇਹ ਆਈ ਬੀ ਏਜੰਸੀ ਦਾ ਕੈਟ ਆ ਤੇ ਕਰੈਕਟਰਲੈਸ ਆ। ਦੁਨੀਆ ਦੇ ਲੋਕ ਅੱਜ ਵੀਹ ਸਾਲਾਂ ਬਾਅਦ ਕਹਿੰਦੇ ਆ ਵੀ ਯਾਰ ਇਹ ਤਾਂ ਬੰਦਾ ਸਰਕਾਰੀ ਨਿਕਲਿਆ, ਪਰ ਅਮਰੀਕ ਸਿੰਘ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਕਿਹਾ ਸੀ, ਪਰ ਤੁਸੀਂ ਲੋਕਾਂ ਨੇ ਅਸਰ ਨਹੀਂ ਕੀਤਾ। ਤੇ ਜਿਹੜੇ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰਦੇ ਆ, ਇਹ ਜਦੋਂ ਪੰਜਾਬ ਵਿੱਚ ਆਇਆ ਸੀ ਸਭ ਤੋਂ ਪਹਿਲਾਂ ਮੈਂ ਵਿਰੋਧ ਇਹਦਾ ਕੀਤਾ ਸੀ, ਪਰ ਤੁਸੀਂ ਲੋਕਾਂ ਨੇ ਇਹਦਾ ਸਾਥ ਕੀ ਦਿੱਤਾ।
ਇਹਨੂੰ ਕੌਮੀ ਜਰਨੈਲ ਮੰਨਿਆ। ਗੁਰਮੁਖੋ, ਰੇਤੇ ਦੀ ਕੰਧ ਤੇ ਕਦੇ ਤਿੰਨ ਮੰਜ਼ਲੀਆਂ ਅਟਾਰੀਆਂ ਨਹੀਂ ਬਣਦੀਆਂ। ਜੇਕਰ ਤਿੰਨ ਮੰਜ਼ਲੀਆਂ ਅਟਾਰੀਆਂ ਬਣਾਉਣੀਆਂ ਤੇ ਉਹਦੀਆਂ ਨੀਹਾਂ ਮਜ਼ਬੂਤ ਹੋਣ। ਅਸੀਂ ਉਹਨਾਂ ਲੋਕਾਂ ਦੇ ਹੱਥ ਆਪਣੇ ਪੰਥ ਦੀ ਵਾਗਡੋਰ ਦੇ ਦੇ ਦਿੰਦੇ ਆ ਜਿਨ੍ਹਾਂ ਨੂੰ ਪੰਥ ਬਾਰੇ ਕੋਈ ਵਾਹ ਵਾਸਤਾ ਹੀ ਨਹੀਂ ਹੁੰਦਾ। ਘਰ ਉੱਜੜ ਗਿਆ, ਪੰਥ ਦਾ ਘਰ ਉਹਨੇ ਉਜਾੜ ਦਿੱਤਾ ਤੇ ਆਪਣਾ ਭਰ ਲਿਆ ਸਾਨੂੰ ਮੂਰਖ ਬਣਾ ਕੇ। ਅੱਜ ਡੌਂਡੀ ਪਿੱਟੀ ਜਾਓ, ਉਹਦੀ ਸਿਹਤ ਤੇ ਕੀ ਅਸਰ ਆ? ਅੱਜ ਡੌਂਡੀ ਪਿੱਟਣ ਦਾ ਗੁਰਮੁਖੋ ਕੋਈ ਫਾਇਦਾ ਨਹੀਂ। ਉਹਨੇ ਪਹਿਲਾਂ ਤੁਹਾਨੂੰ ਬੁੱਧੂ ਬਣਾ ਕਰਕੇ ਨਜ਼ਾਰੇ ਲਏ, ਅੱਜ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬਹਿ ਕੇ ਤੁਹਾਡਾ ਲੁੱਟਿਆ ਹੋਇਆ ਧਨ ਐਸ਼ ਪ੍ਰਸਤੀ ਕਰਦਾ, ਨਾਲੇ ਉਹ ਤੇ ਨਾਲੇ ਉਹਦਾ ਪਰਿਵਾਰ। ਰੋਈ ਜਾਓ, ਪਿੱਟੀ ਜਾਓ, ਵਿਰੋਧ ਕਰੀ ਜਾਓ, ਉਹਦੀ ਸਿਹਤ ਤੇ ਕੀ ਅਸਰ ਆ? ਪਰ ਕਲਗੀਧਰ ਪਾਤਸ਼ਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਇਹੋ ਜਿਹੇ ਸਿੱਖ ਨਹੀਂ ਸੀ ਬਣਾਇਆ ਜਿਹੋ ਜਿਹੇ ਬਣ ਗਏ ਆ। ਤੁਸੀਂ ਕੋਈ ਵੀ ਵਸਤੂ ਬਾਜ਼ਾਰ ਵਿੱਚ ਵੇਚਣ ਜਾਓ, ਜਿਹਨੇ ਖਰੀਦਣੀ ਹੁੰਦੀ ਆ ਪਹਿਲਾਂ ਪਰਖਦਾ, ਪਰਖ ਕਰਕੇ ਫਿਰ ਉਹਦਾ ਮੁੱਲ ਲਾਉਂਦਾ। ਤੇ ਅਸੀਂ ਜਿਹਦੇ ਮਗਰ ਪੰਥਕ ਆਗੂ ਸਮਝ ਕਰਕੇ ਆਪਣਾ ਤਨ ਤੇ ਮਨ ਧਨ ਲਾਉਣਾ ਹੁੰਦਾ, ਕਦੇ ਅਸੀਂ ਉਹਨੂੰ ਪਰਖਿਆ ਵੀ ਬੰਦਾ ਜਾਅਲੀ ਆ, ਜਿਹੋ ਜਿਹਾ ਬਾਹਰੋਂ ਉਹੋ ਜਿਹਾ ਅੰਦਰੋਂ ਹੈ? ਗੁਰਮੁਖੋ ਕਦੇ ਵੀ ਨਹੀਂ। ਅਸੀਂ ਉਦੋਂ ਰੋਂਦੇ ਆ ਜਦੋਂ ਸਾਡਾ ਘਰ ਲੁੱਟਿਆ ਜਾਂਦਾ ਤੇ ਆਪਣਾ ਘਰ ਉਹ ਸਾਨੂੰ ਲੁੱਟ ਕਰਕੇ ਤੇ ਭਰ ਲੈਂਦਾ, ਅਸੀਂ ਬਾਅਦ ਵਿੱਚ ਪਛਤਾਉਣੇ ਆ। ਪਰ ਇੱਕ ਕਿਸੇ ਕਵੀ ਦਾ ਬਚਨ ਹੈ, ਅਬ ਪਛਤਾਇਆ ਕਿਆ ਕਰੇ ਜਬ ਚੁੜੀ ਚਿੜੀਆਂ ਚੁਗ ਗਈ ਖੇਤ। ਹੁਣ ਤੁਹਾਡਾ ਪਛਤਾਇਆ ਕੀ ਕਰੂਗਾ, ਉਹਨੇ ਤੁਹਾਨੂੰ ਲੁੱਟ ਕੇ ਆਪਣਾ ਘਰ ਭਰ ਲਿਆ। ਪਰ ਮੈਂ ਸੰਗਤ ਨੂੰ ਬੇਨਤੀ ਕਰਦਾ, ਅਜੇ ਵੀ ਸਮਾਂ ਪੰਜਾਬ ਦੀ ਧਰਤੀ ਤੇ ਤਿੰਨ ਤਖਤ ਆ ਜਿਹੜੇ ਸਮੁੱਚੇ ਪੰਥ ਦੀ ਅਗਵਾਈ ਕਰਦੇ ਆ, ਤੇ ਸਾਡੀਆਂ ਦੋ ਨੁਮਾਇੰਦਾ, ਇੱਕ ਧਾਰਮਿਕ ਤੇ ਇੱਕ ਰਾਜਨੀਤਿਕ, ਦੋ ਜਮਾਤਾਂ, ਇੱਕ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ। ਇਹਨਾਂ ਤਿੰਨਾਂ ਤਖਤਾਂ ਤੇ ਕਬਜ਼ਾ ਕੀਹਦਾ? ਇੱਕ ਪਰਿਵਾਰ ਦਾ। ਸ਼੍ਰੋਮਣੀ ਅਕਾਲੀ ਦਲ ਜਦੋਂ ਹੋਂਦ ਵਿੱਚ ਆਇਆ ਸੀ ਨਾ, ਇਹ ਬਾਦਲ ਪਰਿਵਾਰ ਅੰਗਰੇਜ਼ ਦਾ ਕੈਟ ਸੀ ਤੇ ਪੰਥ ਨਾਲ ਗਦਾਰੀ ਕਰਦਾ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਵਿਰੋਧੀ ਸੀ, ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧੀ ਸੀ। ਪਰ ਸਾਡੀ ਕੌਮ ਦੀ ਤਰਾਸਦੀ, ਅਸੀਂ ਉਸ ਪੰਥ ਦੇ ਗਦਾਰ ਪਰਿਵਾਰ ਨੂੰ ਵੋਟਾਂ ਪਾ ਕਰਕੇ ਤੇ ਪੱਚੀ ਸਾਲ ਰਾਜ ਸੱਤਾ ਵਿੱਚ ਲਿਆਂਦਾ ਕੀਹਨੇ? ਆਪਾਂ ਸਾਰਿਆਂ ਨੇ, ਮੈਂ ਵੀ ਤੁਹਾਡੇ ਵਿੱਚ ਆ।
ਸ਼੍ਰੋਮਣੀ ਕਮੇਟੀ ਸਾਡੇ ਵੱਡ ਵਡੇਰਿਆਂ ਨੇ ਖੂਨ ਡੋਲ੍ਹ ਕਰਕੇ ਤੇ ਇੱਕ ਧਾਰਮਿਕ ਜਮਾਤ ਖੜੀ ਕੀਤੀ, ਅੱਜ ਕਿਹਦੇ ਕੋਲੇ ਆ? ਸੁਖਬੀਰ ਕੋਲੇ। ਸ਼੍ਰੋਮਣੀ ਅਕਾਲੀ ਦਲ ਸਾਡੇ ਵੱਡ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਰਾਜਨੀਤਿਕ ਜਮਾਤ ਖੜੀ ਕੀਤੀ ਤੇ ਉਹਦਾ ਮਾਲਕ ਕੌਣ ਆ? ਸੁਖਬੀਰ। ਤਿੰਨ ਤਖਤ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਆ, ਉਹਨਾਂ ਦੇ ਜਥੇਦਾਰਾਂ ਦੀ ਨਿਯੁਕਤੀ ਕੌਣ ਕਰਦਾ? ਸੁਖਬੀਰ। ਚਾਰ ਪੀੜ੍ਹੀਆਂ ਤੋਂ ਇਹ ਪਰਿਵਾਰ ਗਦਾਰ ਹੋਵੇ ਤੇ ਆਪਾਂ ਕੰਨਾਂ ਵਿੱਚ ਕੌੜਾ ਤੇਲ ਪਾ ਕੇ ਸੁਣੀ ਜਾਈਏ, ਸਾਡੇ ਵਰਗਾ ਮੂਰਖ ਕੌਣ ਹੋਊਗਾ? ਗੁਰਮੁਖੋ, ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਮੈਂ ਕੱਲ੍ਹ ਰੋਜ਼ ਜੰਮੂ ਦੀ ਧਰਤੀ ਤੇ ਜਾ ਕੇ ਆਇਆ ਤੇ ਉਹਨਾਂ ਨੂੰ ਵਧਾਈ ਵੀ ਦੇ ਕੇ ਆਇਆ। ਉੱਥੇ ਇੱਕ ਦੁਸ਼ਟ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪੰਜ ਸਰੂਪ ਅਗਨ ਭੇਟ ਕੀਤੇ। ਰਾਤ ਦੇ ਇੱਕ ਵੱਜ ਕੇ ਤੇਈ ਮਿੰਟ ਤੇ ਸੰਗਤ ਇਕੱਠੀ ਹੋਈ। ਤਿੰਨ ਵਜੇ ਉਹਨਾਂ ਸਿੱਖ ਲੋਕਾਂ ਨੇ ਉਹਦਾ ਘਰ ਅੱਗ ਲਾਈ, ਸਮਾਨ ਸਾੜਿਆ ਤੇ ਉਸ ਦੁਸ਼ਟ ਦਾ ਘਰ ਢਾਇਆ। ਤੇ ਪੰਜਾਬ ਦੀ ਧਰਤੀ ਤੇ ਗੁਰਮੁਖੋ ਬੇਅਦਬੀ ਹੁੰਦੀ ਨੂੰ ਕਿੰਨੇ ਸਾਲ ਹੋ ਗਿਆ ਤੁਹਾਨੂੰ ਕਿਸੇ ਨੂੰ ਯਾਦ ਨਹੀਂ, ਮੈਨੂੰ ਯਾਦ ਆ ਸੋਲਾਂ ਸਾਲ। ਦੋ ਹਜ਼ਾਰ ਨੌ ਵਿੱਚ ਦਰਬਾਰ ਸਾਹਿਬ ਤੋਂ ਬੇਅਦਬੀ ਸ਼ੁਰੂ ਹੋਈ, ਸੋਲਾਂ ਸਾਲ ਹੋ ਗਏ। ਦੱਸੋ ਕਿਹੜੇ ਦੋਸ਼ੀ ਨੂੰ ਅਸੀਂ ਸਜ਼ਾ ਦਿੱਤੀ ਆ? ਪੰਜਾਬ ਦੀ ਧਰਤੀ ਤੇ ਆਪਾਂ ਬਹਾਦਰ ਕਹਾਉਂਦੇ ਆ ਤੇ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਪਤਾ ਕਰਤੇ। ਦਿੱਤੇ ਕਿਹਨੇ ਆ? ਕਿਹਦੇ ਕਹਿਣ ਤੇ ਦਿੱਤੇ ਆ? ਕਿਹਨੂੰ ਦਿੱਤੇ ਆ? ਕਿਸ ਹਾਲਾਤ ਵਿੱਚ ਆ? ਕਦੇ ਸ਼੍ਰੋਮਣੀ ਕਮੇਟੀ ਨੂੰ ਕਿਸੇ ਸੰਪਰਦਾ ਨੇ ਪੁੱਛਿਆ? ਨਾ ਰਾਜਨੀਤਿਕ ਜਥੇਬੰਦੀ ਨੇ ਪੁੱਛਿਆ, ਨਾ ਸਮਾਜਿਕ ਜਥੇਬੰਦੀ ਨੇ ਪੁੱਛਿਆ, ਨਾ ਧਾਰਮਿਕ ਜਥੇਬੰਦੀ ਨੇ ਪੁੱਛਿਆ। ਪੁੱਛਦੇ ਕੌਣ ਆ? ਜਿਹੜੇ ਸਾਡੇ ਵਰਗੇ ਗਰੀਬ ਲੋਕ ਆ, ਇਹਨਾਂ ਦੀ ਕੋਈ ਸੁਣਦਾ ਨਹੀਂ। ਪਰ ਉਹਨਾਂ ਬੇਅਦਬੀ ਦੇ ਦੋਸ਼ੀਆਂ ਨੇ ਆਉਣ ਵਾਲੇ ਨਵੰਬਰ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸ਼ਤਾਬਦੀ ਪੁਰਬ ਮਨਾਉਣਾ ਹੈ ਤੇ ਸੰਪਰਦਾਵਾਂ ਸਾਰੀਆਂ ਨੇ ਉਹਨਾਂ ਦਾ ਸੱਦਾ ਪ੍ਰਵਾਨ ਕਰਕੇ ਤੇ ਉਹਨਾਂ ਦੋਸ਼ੀਆਂ ਦੀ ਸਟੇਜ ਤੇ ਬਹਿਣਾ। ਅੰਨੀ ਪੀਂਦੀ ਆ, ਕੁੱਤੀ ਚੱਟੀ ਜਾਂਦੀ ਆ, ਨਾ ਰੋਕਣ ਵਾਲਾ ਨਾ ਟੋਕਣ ਵਾਲਾ। ਗੁਰਮੁਖੋ ਆਓ ਜਾਗੀਏ, ਸਵਾਰਥ ਤੇ ਪਦਾਰਥ ਤਿਆਗੀਏ। ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਮਿਸ਼ਨ ਚਲਾਇਆ ਸੀ ਨਾ, ਗੁਰਮੁਖ ਗਾਡੀ ਰਾਹ, ਇਸ ਰਸਤੇ ਦੇ ਪਾਂਧੀ ਬਣੀਏ। ਮਰਨਾ ਆਪਾਂ ਸਾਰਿਆਂ ਨੇ ਆ, ਨਾ ਤੁਸੀਂ ਰਹਿਣਾ, ਨਾ ਮੈਂ ਰਹਿਣਾ। ਜਿਸ ਮੌਤ ਦੇ ਸਬੰਧ, ਜਿਸ ਬਰਸੀ ਦੇ ਸਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ, ਗੁਰਮੁਖੋ ਉਹਦੀ ਕੁਰਬਾਨੀ ਤੋਂ ਸੇਧ ਲਈਏ, ਆਪਾਂ ਅਜੇ ਵੀ ਜਾਗੀਏ। ਇੱਕ ਰਸਤੇ ਦੇ ਪਾਂਧੀ ਬਣ ਕਰਕੇ ਤਿੰਨ ਤਖਤ ਆਜ਼ਾਦ ਕਰਾਈ, ਉਹ ਤਖਤ ਪੰਥ ਦੇ ਆ, ਪਰ ਹੈ ਉੱਤੇ ਗਦਾਰ ਬਾਦਲ ਦੇ ਬਣਾਏ ਜਥੇਦਾਰ ਆ। ਉਹ ਬਾਦਲ ਦੇ ਬਣਾਏ ਜਥੇਦਾਰਾਂ ਨੂੰ ਅਸੀਂ ਕੌਮ ਦੇ ਜਥੇਦਾਰ ਮੰਨੀ ਜਾਂਦੇ ਆ। ਮੈਂ ਨਹੀਂ ਕਹਿੰਦਾ ਮੈਨੂੰ ਬਣਾਓ, ਜਿਹੜਾ ਪੰਥ ਨੂੰ ਚੰਗਾ ਲੱਗੂਗਾ ਪੰਥ ਬਣਾਵੇ। ਪਹਿਲਾਂ ਤਖਤ ਆਜ਼ਾਦ ਤਾਂ ਕਰਾਈਏ, ਸ਼੍ਰੋਮਣੀ ਅਕਾਲੀ ਦਲ ਯਾਦ ਕਰਾਈਏ। ਇਸੇ ਤਰ੍ਹਾਂ ਗੁਰਦੁਆਰਾ ਪ੍ਰਬੰਧਕ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜੇ ਆਪਾਂ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ, ਫਿਰ ਆਪਾਂ ਇਹ ਸ਼ਬਦ ਪੜ੍ਹਿਆ ਕਰੀਏ, ਕਿਹੜਾ? ਜਿਹੜਾ ਅੰਮ੍ਰਿਤ ਛਕਣ ਲੱਗਿਆ ਸਾਨੂੰ ਪੰਜ ਪਿਆਰਿਆਂ ਨੇ ਸੁਣਾਇਆ ਸੀ ਨਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਪਾਂ ਨੂੰ ਲਾਲਚ ਨਹੀਂ ਦਿੱਤੇ ਜਾਂਦੇ। ਜਦੋਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਨਾ, ਤੁਸੀਂ ਵੀ ਛਕਿਆ, ਮੈਂ ਵੀ ਛਕਿਆ, ਆਪਾਂ ਸਾਰੇ ਉਸ ਬਚਨ ਤੋਂ, ਪਰਨ ਤੋਂ ਮੁਨਕਰ ਆ। ਕੀ ਪ੍ਰਣ ਕੀਤਾ ਸੀ ਕਿ ਸੀਸ ਪੰਥ ਦਾ ਸਮਝਣਾ, ਲੋੜ ਪੈਣ ਤੇ ਪੰਥ ਨੂੰ ਹਾਜ਼ਰ ਕਰਨਾ। ਸੋਲਾਂ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਨੂੰ ਹੁੰਦੀ ਨੂੰ ਹੋ ਗਏ ਆ, ਪਰ ਅਸੀਂ ਕੁੰਭਕਰਨ ਦੀ ਨੀਂਦ ਸੁੱਤੇ ਆ। ਆਓ ਸਵਾਰਥ ਤੇ ਪਦਾਰਥ ਦੀ ਨੀਂਦ ਤਿਆਗੀਏ। ਜੋ ਆਪਾਂ ਪੰਜਾਂ ਪਿਆਰਾਂ ਦੇ ਕੋਲੇ ਸੰਗਤ ਵਿੱਚ ਖਲੋ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਪ੍ਰਣ ਕੀਤਾ, ਉਸ ਪ੍ਰਣ ਦੀ ਆਪਾਂ ਪਾਲਣਾ ਕਰੀਏ ਤਾਂ ਕਿ ਆਪਣਾ ਵੀ ਇਹ ਸੰਸਾਰ ਵਿੱਚ ਆਇਆ ਹੋਇਆ ਸਫਲਾ ਹੋ ਜਾਵੇ। ਮੈਂ ਇਹਨਾਂ ਆਪਣੇ ਵਿਚਾਰਾਂ ਦੇ ਨਾਲ ਉਸ ਕੌਮੀ ਯੋਧੇ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਭੇਟਾ ਕਰਦਾ ਅਤੇ ਨਾਲ ਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਪਰਿਵਾਰ ਦੇ ਉੱਪਰ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਇਸ ਪਰਿਵਾਰ ਵਿੱਚ ਪੀੜ੍ਹੀ ਦਰ ਪੀੜ੍ਹੀ ਸਿੱਖੀ ਬਰਕਰਾਰ ਰਵੇ, ਕਦੇ ਵਾਸਤੇ ਮੁਰਝਾਣ ਨਾ ਆਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੋਲਦਿਆਂ ਪਾਸੋਂ ਹੀ ਭੁੱਲ ਚੁੱਕ ਦੀ ਖਿਮਾ ਅੱਗੇ ਵਾਸਤੇ ਸੁਮੱਤ ਬਖਸ਼ਣੀ। ਪ੍ਰਬੰਧਕਾਂ ਦਾ, ਸੰਗਤਾਂ ਦਾ, ਸਤਿਗੁਰੂ ਸੱਚੇ ਸਾਹਿਬ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਧੰਨਵਾਦ। ਹੋਈ ਭੁੱਲ ਚੁੱਕ ਦੀ ਖਿਮਾ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।